ਵੀਰੋ ਚਾਮ ਤਾਂ ਖਾਣੇ ਆ ਮਾਰ ਮੇਰੇ ਮੂੰਹ ਹੀ ਓ ਯਾਰ ਹੁਣ ਤਾਂ ਤੂੰ ਹੀ ਤਫਿਆ ਪਿਆ ਯਾਰ ਬਿਨਾ ਕੋਈ ਚਾਹੀ ਠਰੀ ਪਈ ਜਮਾ ਪਾਣੀ ਵਰਗੀ ਆ ਜੰਦੀਆ ਚਾਲ ਬੱਟਾਂ ਦੇ ਲਾ ਬਟਾ ਦਾ ਨਾ ਨਾ ਪਾਣੀ ਦਾ ਨਾ ਭੈਂ ਦੀਆਂ ਛੜਾਂ ਯਾਰ ਆਲੇ ਰਣੀ ਖਾ ਲੈ ਪੱਟੀ ਜਦੋਂ ਖਾ ਇਹਨਾਂ ਦੀ ਅਰੇ ਓਏ ਓ ਕਾਲੇ ਵੀ ਦਸਤਾ ਕਰਨਾ ਇਸ ਵੇਲੇ ਚਾਹ ਪੀਲਾ ਆ ਜਾ ਚਾਹ ਪੀਲਾ ਸਾਰਾ ਜਾ ਲਾ ਕਿਵੇਂ ਤਪਿਆ ਪਿਆ ਹੈ ਤਬੇ ਬੰਦ ਮਹਾਰਾ ਮਕਬਦਨ ਵਾਲਾ ਰੋਟੀ ਨਹੀਂ ਬਣੀ ਦੀ ਆ ਜਾ ਤੂੰ ਚਾਹ ਪੀਲਾ ਤੁਹਾਨੂੰ ਦੱਸਦਾ ਹਾਂ ਦੱਸਦਾ ਹੀ ਕੰਧ ਤੇ ਸੂਈ ਨਾ ਚੱਕਿਆ ਕਰ ਸੂਈ ਚੱਕਣੀ ਪੈਂਦੀ ਹੈ ਤੇਰੇ ਸਿਰ ਤੇ ਸਾਰਾ ਕੋਸਾ ਤੂੰ ਐ ਕਿਉਂ ਕਰਦਾ ਮੇਰੇ ਸਿਰ ਤੇ ਕੀ ਹੈ ਭੁੱਖੇ ਤੇ ਆਈ ਬਣਾ ਲੈਨੇ ਕੰਮ ਤੇ ਰੋਟੀ ਨਹੀਂ ਆਈ ਕਿ ਤੇਰੇ ਕੋਲ ਐਟਲ ਲਾ ਬੈ ਚਾਹ ਪੀਲਾ ਚਾਹ ਪੀਲਾ ਰੋਟੀ ਨਹੀਂ ਆਏਗੀ ਤੇਰੇ ਕੋਲੇ ਰੋਟੀ ਤੇ ਬਣ ਗਈ ਲਈ ਆਈ ਸਾੜਾ ਸਾੜੀ ਲੱਦਾ ਸਾਰੀ ਵੱਟ ਘੜਤੀ ਤੈਨੂੰ ਮੈਂ ਕਿਹਾ ਸੀ ਸੁੱਖਾ ਇਹਨੂੰ ਮੈਂ ਫੜਾ ਕੇ ਆ ਰੋਟੀ ਤੂੰ ਸੁੱਖਾ ਸੱਖਣੀ ਆਇਆ ਥੋੜਾ ਮੈਂ ਤਾਂ ਮਰੇ ਬਾਪ ਭੁੱਖਾ ਆਇਆ ਸੁੱਖਾ ਚਲ ਤੂੰ ਚਾਹ ਪੀ ਕੇ ਰ ਫਿਰ ਮੈਂ ਤੂੰ ਤੂੰ ਮੇਰੇ ਨਾਲ ਹੀ ਚੱਲ ਉੱਥੇ ਤੋਂ ਮੈਂ ਘਰੇ ਚੱਲ ਕੇ ਖਵਾਉਣਾ ਆ ਜਾ ਹਾਂ ਘਰੇ ਚੱਲ ਕੇ ਖਵਾਉਣਾ ਇਹ ਚਾਹ ਵੀ ਠੰਡੀ ਲੈ ਵੀ ਠੰਡੀ ਚਾਹ ਨਹੀਂ ਲੈ ਕੇ ਆ ਗਿਆ ਇਹ ਮੱਥੇ ਮਾਰ ਮੇਰੇ ਉਹੀ ਓ ਯਾਰ ਹੁਣ ਤਾਂ ਤੂੰ ਹੀ ਤਫਿਆ ਪਿਆ ਯਾਰ ਬਣਾ ਕੋਈ ਚਾਹ ਹੀ ਠਰੀ ਪਈ ਜਮਾ ਪਣੀ ਵਰਗੀ ਚੱਲ ਪੀ ਲੈ ਤੂੰ ਕਰਾ ਪੀ ਤੇ ਸਹੀ ਤੂੰ ਤਾਂ ਆਪਣੇ ਡੱਕ ਕੇ ਬਣ ਜਾਣਾ ਟੀਟੀ ਚਲੋ ਡੈਲੀ ਤੋਂ ਦੋ ਦੋ ਦਾ दारू ਪੀਣਾ ਨਾ ਤੂੰ ਕਿਹੜੀ ਤੂੰ ਤੂੰ ਦੱਸਦੈ ਸਹਰੀ ਗਿਆ ਆਪਦੇ ਤੂੰ ਮੁੜ ਕੇ ਆ ਫੋਨ ਚੱਕਿਆ ਬਈ ਸਹਰੀ ਜਾਣਾ ਪੈਂਦਾ ਜਿਵੇਂ ਸੱਦੀ ਆ ਜੀ ਤੈਨੂੰ ਤੇਰੇ 76 ਮਾਰਦੇ ਤੂੰ ਉਧਰ ਆਉਣਾ ਉਥੋਂ ਅੱਜ ਭੁੱਲ ਕੇ ਆਉਣਾ ਲੋ ਜਾਨਾ ਨਿਕਲ ਤੋ ਤੇ ਛਤਰਾ ਛਤਰੀ ਹੋ ਕੇ ਆ ਮੈਂ ਤਾਂ ਖੁੱਲ ਕੇ ਆਉਣਾ ਕੁੱਟ ਗਾਲਗੇ ਨਹੀਂ ਆਉਂਦਾ ਚਾਹ ਨੂੰ ਹਜੇ ਵੀ ਨਹੀਂ ਹੱਥ ਲੱਗਦਾ ਤੂੰ ਕਹੀ ਜਾਣਾ ਬਰਫ ਬਣੀ ਤਬੀ ਪਈ ਅਦਾ ਭੈਣ ਜੋ ਅੱਗ ਲੱਗੀ ਜਾਂਦੀ ਹੱਥ ਮੱਝ ਕੇ ਮੇਰੇ ਦਾ ਕੋਈ ਗੱਲ ਤੇਰੀ ਯਾਰ ਇਹ ਕਿੱਦਾਂ ਨਹੀਂ ਘੜੀ ਆ ਯਾਰ ਅਪਰ ਦਾ ਕੁਮੇ ਨੂੰ ਤੇ ਹੋਰ ਹੋਰ ਕੀ ਆ ਹਾਂ ਕੁਮੇ ਨੂੰ ਲੈ ਤੂੰ ਵੀ ਜਉਨੇ ਹਰ ਤੇ ਤੇਰੀ ਵਡਲੀਆਂ ਉਹ ਕੱਟਾ ਉਹ ਖੜ ਜੋ ਕੀ ਹੋ ਗਿਆ ਤੁਹਾਨੂੰ ਕੋਈ ਹਰ ਕਮਾਲ ਦੀ ਗੱਲ ਤੁਸੀਂ ਕੀ ਕਰੀ ਜਾਂਦੇ ਹੋ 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 ਅਮਰ ਅਮਰ ਅਫਰ ਅਮਰ ਅਫਰ ਕੋਈ ਯਾਰ ਇੱਕ ਹੀ ਕਰੀਂ ਇਧਰ ਇਧਰ ਫੜਾਓ ਰੱਖ ਰੱਖਈ ਰੱਖ ਸਾਲਾ ਡਰਾਉਂਦਾ ਨਹੀਂ ਅੱਗੋਂ ਰੱਖ ਕਈ ਰੱਖ ਤੇ ਅਗਲਾ ਉੱਪਰ ਇਹਨਾਂ ਨੂੰ ਯਾਰ ਹਵਾ ਕਰੀਏ ਤਾਂ ਆਪਣਾ ਗੱਲੋ ਯਾਰ ਉਹ ਰੋ ਮਾਰਦਾ ਉਹ ਯਾਰ ਮਾਰਦਾ ਰੋ ਭੱਜਾੜ ਉਹ ਯਾਰ ਛੱਟੇ ਵਾਲੀ ਲੱਗਦਾ ਸਰਫਤ ਮੈਨੂੰ ਆਇਆ ਮੇਰੀ ਗੱਲ ਉਹ ਯਾਰ ਇੱਕ ਮਿੰਟ ਯਾਰ ਮਾਣਾ ਬੰਦਾ ਬੰਦਾ ਤੂੰ ਮੇਰੀ ਗੱਲ ਸੁਣ ਚਾਚਾ ਮੇਰੀ ਗੱਲ ਸੁਣ ਨਾ ਤੇ ਪਤਾ ਕੀ ਹੈ ਤੁਹਾਡਾ ਇਹ ਕੋਈ ਅੱਜ ਤਾਂ ਨਹੀਂ ਲੱਗਾ ਤੂੰ ਭੇਦ ਪਾ ਰਿਹਾ ਦਾਈ ਇਹ ਗੱਲ ਬਣ ਲੱਗ ਗਿਆ ਗਲਤ ਬਣ ਲੱਗ ਗਿਆ ਮੈਂ ਤਾਂ ਬੜੀ ਕੋਈ ਕਰੀ ਜਾਂਦਾ ਯਾਰ ਕੋਈ ਕਿਹਨੇ ਮੇਰੇ ਨਾਲ ਗੱਡੀ ਬਣਾਈ ਇਹਦਾ ਚਾਚਾ ਚੁੱਪ ਕਰ ਮੜਾ ਤੂੰ ਕੋਈ ਚਾਚਾ ਹੀ ਆ ਮੇਰਾ ਠੀਕ ਹੈ ਚੁੱਪ ਆਸੀ ਕਦੇ ਵੀ ਤੈਨੂੰ ਵੇਖਲਾ ਐਮਾ ਸੀਰੀ ਨਹੀਂ ਤਾਂ ਪ੍ਰਾਣਾ ਬਣ ਬਣ ਕੇ ਰਹਿੰਦਾ ਦਾ ਕਦੇ ਸੀਰੀ ਨਹੀਂ ਸਮਝਿਆ ਤੈਨੂੰ ਚਾਚਾ ਮੈਂ ਮਤਲਬ ਜੇ ਜਮ ਰਹਿ ਚਾਚਾ ਉਹ ਜੇ ਮੈਂ ਤੈਨੂੰ ਚਾਚਾ ਕਹਿੰਦਾ ਠੀਕ ਹੈ ਤਾਲ ਆੜਦਾ ਨਹੀਂ ਤਾਂ ਇੱਕ ਮਿੰਟ ਮੇਰੀ ਗੱਲ ਸੁਣੋ ਕੰਮ ਕਰ ਆਉਦਾ ਯਾਰ ਇੱਕ ਮੇਰੀ ਗੱਲ ਸੁਣੋ ਯਾਰ ਸੱਦਣਾ ਹੀ ਮੈਨੂੰ ਤੇ ਮੇਰੀ ਡਾਂਗ ਭਈ ਹੋ ਗਈ ਕੋਲ ਨਾਲ ਉਹ ਕਹਿੰਦਾ ਮੈਂ ਰਮਧਰੀ ਬਣਾ ਲਈ ਆਪਦੀ ਜਿੱਤਾ ਟੈਗ ਦਾ ਤੂੰ ਟੈਗ ਤੂੰ ਯਾਰ ਮਾੜਾ ਪਹਿਲੇ ਪਾਸੇ ਟੈਗ ਉਹ ਨਹੀਂ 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 ਮੇਰੀ ਗੱਲ ਸੁਣ ਮੇਰੀ ਗੱਲ ਸੁਣ ਮੇਰੇ ਕੋਲ ਇਹ ਨੇਰਦਾ ਮਣਿਆ ਉਹ ਜੀ ਵੀ ਕੋਲ ਜਾਂ ਤਾਂ ਖਾਣੇ ਆ ਗੰਦ ਖਾਣੇ ਆ ਬੰਦ ਦੱਸਦਾ ਯਾਰ ਕਮਾਲ ਹੋ ਗਈ ਤੁਹਾਡੀ ਯਾਰ ਲੈ ਦੱਸ ਤੁਸੀਂ ਸਾਂਝੇ ਬੰਦੀ ਦੀ ਵੀ ਨਹੀਂ ਸ਼ਰਮ ਕਰਦੇ ਤੁਸੀਂ ਯਾਰ ਮੇਰੇ ਮੇਰੇ ਖੜੇ ਤੋਂ ਗੱਲ ਪਾਈ ਜੀ ਨਾ ਤੁਸੀਂ ਇੱਕ ਦੂਜੇ ਦੇ ਕੋਈ ਚਾਚਾ ਹਲ ਹੋ ਜਾਂਦਾ ਹੈ ਠੰਡੇ ਮਤ ਨਾਲ ਸਾਰਾ ਕੁਝ ਆ ਮਾ ਗਰਮੀ ਕਰਣੀ ਕੁਝ ਵੀ ਹੱਲ ਹੁੰਦਾ ਹੁੰਦਾ ਬਾਬਾ ਹੀ ਹੱਲ ਹੋਗੇ ਸਾਡਾ ਬਸ ਕੋਈ ਕੋਈ ਲੋੜ ਨਹੀਂ ਉਹ ਕਿਉਂ ਚਾਚਾ ਯਾਰ ਫਿਰ ਉਹੀ ਗੱਲ ਯਾਰ ਤੈਨੂੰ ਮੇਰਾ ਮੇਰਾ ਫੈਸਲਾ ਕਰਾ ਦੇ ਬਸ ਚਾਚਾ ਚਾਹੀਦਾ ਯਾਰ ਜਾ ਤੂੰ ਕਰਾ ਦੇ ਮੇਰਾ ਜਾ ਜਾ ਹੋਇਆ ਇਹ ਫੈਸਲਾ ਤਾਂ ਸਾਫ ਕਰਾਦਾ ਸਾਫ ਕਰਾ ਦੇ ਮੇਰਾ ਆ ਬੈਠੋ ਕਰਦਾ ਸਾਫ ਕਰਾਣਾ ਹਾਂ ਅੱਜ ਤੱਕ ਸਾਫ ਕਰਾਂ ਮੇਰਾ ਇਹ ਬੈਠੋ ਬੈਠੋ ਮੇਰੇ ਬਾਦ ਨਹੀਂ ਹੈ ਜੀ ਤੁਹਾਡੇ ਬਾਦ ਹੈ ਮੇਰੇ ਨੇ ਨਹੀਂ ਦੱਸੋ ਆਦੇ ਲੈਣੀ ਕੋਈ ਹਿਸਾਬ-ਸੂਪ ਨਹੀਂ ਕਰਨਾ ਮੇਰੀ ਸੁਣ ਲੈ ਗੱਲ ਕਿੰਨਾ ਸਾਫ ਦਾ ਗੱਲ ਤੈਨੂੰ 120000 ਆਮ ਚਾਤਾ ਲੱਖ ਰੁਪਿਆ ਰੇਟ ਚੱਲਦਾ ਹੈ 1,20,000 ਰੁਪਿਆ ਪਹਿਲਾਂ ਦਿੰਦਾ ਤੈਨੂੰ ਤੇ ਰੁਪਿਆ ਸਵਾ ਲੱਖ ਦਵਾ ਦੂੰਗਾ 1,25,000 ਰੁਪਿਆ ਚਾਚਾ ਇਹਦਾ ਕਰਦੇ ਮੇਰੇ ਕਹਿਣ ਤੇ ਤੇ ਜੱਟ ਆ ਮਤਲਬ ਕਿ ਸਾਡੇ ਬਹੁਤ ਨਮਾਉਂਦਾ ਰਿਆ ਅਸੀਂ ਛੋਟੇ ਛੋਟੇ ਇਕੱਠੇ ਖੇਡਦੇ ਨੇ ਠੀਕ ਹੈ ਚੱਲ ਮੁੜ ਕੇ ਮੇਰੇ ਨਾਲ ਹੋ ਗਿਆ ਇਹਨੂੰ 20 ਸਾਲ ਇਹਨੂੰ ਹੋ ਗਏ ਤੇ ਫਿਰ ਬੜੇ ਸ਼ਾਬਾਸ਼ਲੀ ਗੱਲ ਆ ਫਿਰ ਜੇ ਇਕੱਠੇ ਖੇਡਦੇ ਰਹੇ ਤੁਸੀਂ ਤੇ ਆ ਤੰਗ ਉਹ ਕਿੰਨਾ ਫੜੋ ਜੱਕੀ ਫਿਰਦੇ ਤੁਸੀਂ ਅੱਜ ਨਹੀਂ ਮੈਂ ਗਣਾਉਂਦਾ ਨਹੀਂ ਸਿਕਾ ਮੈਂ ਹੈਗਾ ਤਾਂ ਚਾਹਤਾ ਛੋਟਾ ਹੀ ਹਾਂ ਪਰ ਗੱਲ ਮੈਂ ਸਿੱਧੀ ਕਰਦਾ ਨਾ ਅਗਲੇ ਦੇ ਮੂੰਹ ਤੇ ਹਾਂ ਅੰਦਰ ਚੱਗਾ ਚੱਕੀ ਤੇ ਆ ਤਾਂ ਢੱਡੀ ਨੰਗਾ ਹੁੰਦਾ ਐਵੇਂ ਲੋਕਾਂ ਨੂੰ ਤਮਾਸ਼ਾ ਨਾ ਬਖਾਓ ਹਾਂ ਮੈਂ ਵਿੱਚ ਮੈਂ ਤਾਂ ਯਾਰ ਸ਼ਹਿਰ ਚੱਲੇ ਆ ਤੇ ਵੇਖੋ ਮੇਰੇ ਤਾਂ ਮੈਂ ਤਾਂ ਸ਼ਹਿਰ ਚੱਲੇ ਸੀ ਮੈਂ ਕਿਹਾ ਯਾਰ ਆ ਆ ਕੀ ਕਰਦੂਤ ਕਰੀ ਜਾਂਦੇ ਮੈਂ ਕਿਹਾ ਨਾ ਐਵੇਂ ਕਮਲ ਨਾ ਮਾਰੋ ਤੇ ਮੈਂ ਜਾਣਾ ਸੀ ਮੜਾ ਜੇ ਬੈਂਕ ਚ ਕੰਮ ਸੀ ਮੈਨੂੰ ਤੇ ਮੈਂ ਹੋ ਗਿਆ ਲੇਟ ਤੇ ਤੁਸੀਂ ਨਾ ਹੁਣ ਜਦ ਤੂੰ ਵੀ ਚੱਲ ਕਰੇ ਤੇ ਆ ਢੋਲੂ ਚੱਕ ਕਾਚਾ ਖੜਾ ਹੋ ਤੁਮੀ ਕਿਹੜਾ ਕੋ ਜੱਜ ਇੱਥੇ ਹੋ ਗਿਆ ਇਹ ਜਾਂ ਤੁਹਾਨੂੰ ਪਤਾ ਜਾਂ ਤੁਹਾਨੂੰ ਪਤਾ ਜਾਂ ਮੈਨੂੰ ਪਤਾ ਹੈ ਕਿ ਸਮਝ ਇਹ ਗੱਲ ਜੇ ਆਪਣੇ ਤਾਂ ਚੌਥੇ ਬੰਦੇ ਕਿਸੇ ਨੂੰ ਵੀ ਪਤਾ ਲੱਗੀ ਨਹੀਂ ਨਹੀਂ ਕਿ ਸਿੱਧੀ ਇਹ ਗੱਲ ਆ ਵੀ ਉਹ ਆਰਾਮਦਾ ਹੋਊਗਾ ਨਹੀਂ ਆਪਾਂ ਨਹੀਂ ਕਰਦੇ ਠੀਕ ਹੈ ਚਾਚਾ ਠੀਕ ਹੈ ਠੀਕ ਤੇ ਮੇਰਾ ਐ ਨਾ ਕਰੋ ਮੇਰਾ ਵੀਰ ਇਹ ਡੋਲੂ ਫੜਾ ਮੈਨੂੰ ਤੇ ਐਵੇਂ ਨਾ ਕਮਨਲੀ ਮਾਰੀ ਦਿੰਦੇ ਤੇ ਜੱਫੀ ਪਾਉਂਦੇ ਨਾਲ ਕਿਸਾਨ ਮਜ਼ਦੂਰ ਦਾ ਰਿਸ਼ਤਾ ਬੜਾ ਸੋਹਣਾ ਰਿਸ਼ਤਾ ਹੈ ਬੜਾ ਹੀ ਵੱਖਰਾ ਰਿਸ਼ਤਾ ਰਲ ਮਿਲ ਕੇ ਹੀ ਗੱਡੀ ਚੱਲਦੀ ਹੈ ਮਿੱਤਰੋ ਕਿਸਾਨ ਮਜ਼ਦੂਰ ਬਿਨਾ ਕਿਸੇ ਕੰਮ ਦਾ ਨਹੀਂ ਤੇ ਮਜ਼ਦੂਰ ਕਿਸਾਨ ਬਿਨਾ ਸੋ ਸਾਰੇ ਰਲ ਮਿਲ ਕੇ ਰਹਾ ਕਰੋ ਪਿਆਰ ਮੁਹੱਬਤ ਨਾਲ ਰਹਾ ਕਰੋ ਆਖਿਰ ਹਾਂ ਤਾਂ ਸਾਰੇ ਇਨਸਾਨ ਹੀ ਕੁਝ ਇਟਾਂ ਸਾਰਿਆਂ ਦੇ ਅੰਦਰ ਲਾ ਲਈ ਹੈ ਸਾਰਿਆਂ ਨਾਲ ਪਿਆਰ ਕਰਿਆ ਕਰੋ ਕਿਸੇ ਨਾਲ ਵਿਤਕਰਾ ਨਾ ਕਰਿਆ ਕਰੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ